ਲੈ ਮੈਂ ਗੱਲ ਚੱਲਦੀ ਸੀ ਲੈਟਰਿਨ 'ਚ ਬਹਿ ਕੇ ਮੋਬਾਈਲ ਚਲਾਉਣ ਦੀ।
ਹਮ।
ਮੇਰੀ ਗੱਲ ਸੁਣ ਬਾਈ, ਮੈਨੂੰ ਤਾਂ ਨਾ ਰੋਕੀ ਮੇਰਾ ਇਹ, ਮੈਨੂੰ ਐਂ ਦੱਸ ਹੁਣ ਉੱਥੇ ਮੈਂ ਕੀ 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 ਦੇਖਾਂ ਹੋਰ?
ਪੁੱਤ, ਲੈਟਰਿੰਗ ਤੇ ਸਾਨੂੰ ਵਧੀਆ ਲੱਗਦਾ ਪੁੱਤ।
ਕੀ ਸੋਚਾਂਗੇ ਐਂ ਦੱਸ, ਬਹਿ ਕੇ ਉੱਥੇ ਅੰਦਰ ਆਪਾਂ ਵੀ ਲੈਟਰਿਨ ਕਰ ਰਹੇ ਹਾਂ, ਸੋਚਾਂਗੇ ਕੀ?
ਉੱਠ ਕੇ ਆ ਜਾਓ ਤੁਸੀਂ ਨਾ ਉਹ ਕਰਕੇ ਧੋ।
ਫੋਨ ਨਾਲ ਟਾਈਮ ਪਾਸ ਹੋ ਜਾਂਦਾ। ਡੈ- ਡੈ- ਡੈ-
ਤੇਰਾ ਡੈਡੀ ਹੈ, ਤੇਰਾ ਡੈਡੀ ਘੰਟਾ ਘੰਟਾ ਬੈਠਾ ਰਹਿੰਦਾ।
ਤੜਕੇ ਸੱਤ ਸਿੰਘ ਮਸਕੀਨ ਲਾ ਲੈਂਦਾ ਤੜਕੇ।
ਘੰਟਾ ਯਾਰ ਕੇ ਹੁਣ ਬਹਿ ਜੂਗਾ ਯਾਰ, ਐਂ ਦੱਸ। ਘੰਟਾ ਕੌਣ ਬਹਿ ਜੂ? ਦਸ ਮਿੰਟ, ਦਸ ਮਿੰਟ ਵੀ ਨੀ ਆਪਾਂ ਬਹਿੰਦੇ ਨਹੀਂ, ਸਿਰਫ ਪੰਜ ਮਿੰਟ ਬਹਿੰਦੇ ਆ। ਪੰਜ ਮਿੰਟਾਂ 'ਚ ਕਿੰਨੀਆਂ ਕੁ ਰੀਲਾਂ ਦੇਖ ਲਾਂਗੇ ਜਾਂ ਕੀ ਦੇਖ ਲਾਂਗੇ ਪੰਜ ਮਿੰਟਾਂ 'ਚ?
ਫੇਰ ਵੀ ਪੰਜ ਮਿੰਟ ਐ ਜਿਹੜੀ ਕੋਲਗੇਟ ਬੁਰਸ਼ ਦੇਖਣੇ ਤਾਂ ਉੱਥੇ ਬੇਕਾਰ ਹੀ ਲੱਗਦਾ ਕੰਮ।
ਹੈਂ।
ਉਹਦੇ ਨਾਲ ਵਧੀਆ ਵੀ ਪੰਜ ਮਿੰਟ ਚੱਲ ਆਪਣੇ ਵਧੀਆ ਲੰਘ ਜਾਂਦੇ ਨੇ।
ਉਹ ਉਹੀ ਪੰਜ ਮਿੰਟ ਫੋਨ ਦੇਖਣ ਦਾ ਟਾਈਮ ਹੈ ਅਸਲੀ ਤਾਂ।
ਹਾਂ, ਉਹੀ ਟਾਈਮ ਹੈਗਾ ਅਸਲੀ। ਹਾਂ, ਤੜਕੇ
ਜਾਂ ਹੁਣ ਜੇ ਹੁਣ ਕਵਾਂਗੇ, ਹੁਣ ਵੱਧੋ ਵੱਧ ਆਪਾਂ ਵੀਹ ਮਿੰਟ, ਅੱਧਾ ਘੰਟਾ ਦੇਖ ਲਾਂਗੇ।
ਸੂਈ ਜਿਹੀ ਉੱਠ ਖੜਦੀ ਹੈ ਤੜਕੇ ਦੇਖ ਕੇ ਟਾਈਮ ਨਾਲ।
ਉਹ ਉਦੋਂ ਬਾਅਦ ਮੇਰੀ ਗੱਲ ਸੁਣ, ਉਦੋਂ ਬਾਅਦ ਤਾਂ ਬਾਹਰੇ ਤਾਂ ਨਿਕਲ ਕੇ ਲੱਗਦਾ ਇਨ ਟਾਈਮ ਸਾਨੂੰ ਦੇਖਣ ਦਾ।
ਨਾ, ਨਹੀਂ ਲੱਗਦਾ। ਨਾਲੇ ਤੂੰ ਕੱਲੀ ਨਹੀਂ ਗੀ, ਮੰਨਾ ਆਪਣਾ ਪੂਸੀ ਹੋਇਆ, ਇਹਨਾਂ ਨੂੰ ਇਹਨਾਂ ਨੂੰ ਵੀ ਇਹੀ ਆਦਤ ਹੈਗੀ ਆ, ਗੱਦੀ ਨਿਕਲਦੀ ਨਹੀਂ ਹੁੰਦਾ ਅੰਦਰੋਂ।
ਪੰਜ ਮਿੰਟ ਜੇ ਪੰਜ ਸੱਤ ਮਿੰਟ ਉਦੋਂ ਦੇਖ ਲੂਗਾ ਬੰਦਾ ਫੋਨ। ਉਹ ਤਾਂ ਉੱਥੇ ਬੈਠੇ ਨੂੰ ਐਂ ਲੱਗਦਾ ਵੀ ਬੰਦਾ ਜਿਵੇਂ ਉੱਪਰ ਆਇਆ ਬੈਠ ਗਿਆ ਹੁੰਦਾ ਕੋਈ ਆ ਕੇ, ਪਤਾ ਨਹੀਂ।
ਵੀ ਉਹੀ ਬਿਠਾਤਾ ਹੁੰਦਾ ਕਿਸੇ ਨੇ ਨਾ ਧੱਕਾ ਜਿਹਾ ਕਰਕੇ।
ਹਾਂ,
ਪਤਾ ਨਹੀਂ ਮੈਨੂੰ ਤਾਂ ਕਿਉਂ ਜਮੀ ਨਹੀਂ ਚੰਗਾ ਲੱਗਦਾ ਮੋਬਾਈਲ।
ਤੈਨੂੰ ਨਹੀਂ ਚੰਗਾ ਲੱਗਦਾ ਤੂੰ
ਮੈਨੂੰ ਤਾਂ ਲੈਟਰਿਨ ਚ ਲੈ ਕੇ ਬਹਿੰਦਾ ਜਿਹੜਾ ਬੰਦਾ, ਮੈਨੂੰ ਤਾਂ ਬਿਓ ਵਰਗਾ ਲੱਗਦਾ ਤੜਕੇ।
ਤੂੰ ਦੇਖਦੀ ਨਹੀਂ ਹੈਗੀ ਮੋਬਾਇਲ।
ਤੂੰ ਕੱਲ ਮੈਨੂੰ ਕਹਿੰਦੀ ਸੀ ਕਿ ਤੂੰ ਬਾਹਰੇ ਨਿਕਲਿਆ, ਕੀ ਗੱਲ ਬਾਹਰੇ ਮੇਰੀ ਹੁਣ ਸਨਮਾਨ ਕਰਨ ਵਾਲੇ ਖੜੇ ਸੀ, ਮੇਰਾ ਵੀ ਮਰੀ ਬਣ ਕੱਟਣਾ ਸੀ।
ਫਿਰ ਇੱਕ ਹੋਰ ਹੈ, ਆਪਣੇ ਕੋਈ ਐ ਨਹੀਂ ਹੈਗਾ ਵੀ ਉਹ ਆਪਣੇ ਇੱਕੋ ਹੀ ਆ ਬਾਥਰੂਮ, ਆਪਣੇ ਸੀਟਾਂ ਦੋ ਤਿੰਨ ਨੇ, ਐ ਨਹੀਂ ਵੀ ਕੋਈ ਹਾਕਾ ਮਾਰਦਾ ਬਾਹਰੇ ਵੀ ਬਾਈ ਬਾਹਰ, ਵੀ ਬਾਹਰੇ ਆਪਣਾ ਬੰਦਾ ਖੜਾ ਡੀਕਦਾ, ਦੂਜਾ ਅੰਦਰੋਂ ਨਿਕਲਦਾ ਨਹੀਂ।
ਤਿੰਨ ਨੇ ਵੀ ਤਿੰਨੇ ਤਿੰਨ ਤਿੰਨ ਮੋਬਾਈਲ ਨੇ, ਤਿੰਨੀ ਸੀਟਾਂ ਨੇ, ਤਿੰਨਾਂ ਦੀ ਚੱਲਿਆ ਕਰੇ ਵੀ ਐਂ ਕਹਿੰਦੇ। ਐਵੇਂ ਵੀ ਤਿੰਨ ਮੋਬਾਈਲ ਨੇ, ਤਿੰਨੇ ਸੀਟਾਂ ਨੇ ਆਪਣੇ, ਤਿੰਨੇ ਬੰਦੇ ਇਕੱਠੇ ਬਹਿ ਕੇ ਰੀਲਾਂ ਦੇਖਿਆ ਕਰੋ, ਐਂ ਹੈਗਾ ਟਾਈਮ ਮੰਨੋ ਆਪਦਾ ਇੱਕ।
ਵੀ ਬਾਹਰੇ ਆਪਾਂ ਨੂੰ, ਮੇਰੀ ਗੱਲ ਸੁਣ, ਸਵੇਰੇ ਆਪਾਂ ਉੱਠ ਜਾਂਦੇ ਹਾਂ, ਸਵੇਰੇ ਉੱਠ ਕੇ ਬਾਹਰ ਅੰਦਰ ਜਾ ਕੇ ਉਹਦੀ ਜਦੋਂ ਬਾਹਰੇ ਮੰਨ ਲੈ ਬੰਦਾ ਆ ਗਿਆ, ਉਹਦੀ ਪੁੱਤ ਮੈਂ ਸਾਨੂੰ ਕੱਖ ਕੰਡਾ ਜਿਹੜਾ ਹੁੰਦਾ ਪਾਏ ਉਹਨੇ ਆਪਣੇ ਉਹ।
ਮੇਰੇ ਮੋਬਾਈਲ ਤੇ ਵੀ ਉਹ ਕੁਛ ਨਾ ਕੁਛ ਪਾ ਦਿਆ ਕਰੋ, ਮੈਂ ਵੀ ਦੇਖ ਲਿਆ ਕਰੂੰ ਬਹਿ ਕੇ।
ਤੇਰੇ ਤਾਂ ਬੀਬੀ ਵਾਲੀ ਗੱਲ ਚੱਲ ਪੈਂਦੀ, ਬਿਉਂਤ ਬਣਾਉਣ ਲੱਗ ਜਾਣਾ ਤੂੰ ਤਾਂ ਉਹਦੀ ਬਾਹਰੇ ਨਿਕਲ ਗਈ ਵੀ ਕਿੱਧਰ ਨੂੰ ਚੱਲੀ ਹੁਣ।
ਨਹੀਂ ਨਹੀਂ ਨਹੀਂ, ਉਦੋਂ ਜਿਹੜੇ ਹੁਣ ਤਿੰਨ ਟੋਕਰੇ ਲਾ ਕੇ ਰੱਖੇ ਪਏ ਨੇ, ਤਿੰਨਾਂ ਨੂੰ ਇੱਕ ਇੱਕ ਪਾ ਦੂੰਗਾ ਮੈਂ। ਉਦੋਂ ਬਾਅਦ ਪਾਣੀ ਗੀਜ਼ਰ ਤੱਤਾ ਹੋਇਆ ਪਿਆ ਹੋਊਗਾ। ਉਦੋਂ ਬਾਅਦ ਨਹਾ ਕੇ ਪੰਜ ਦਸ ਮਿੰਟ, ਆਪਣੇ ਕੋਲ ਪਹਿਲੀ ਗੱਲ ਤਾਂ ਟਾਈਮ ਨਹੀਂ ਹੈਗਾ।
ਇਹ ਤਾਂ ਖੇਤ ਰੱਖੀਆਂ ਹੁਣ ਖੋਲ ਕੇ ਟਾਲੀਆਂ ਟੋਏ ਲਵੇ ਕਰਤੀਆਂ ਵੀ ਖਾ ਲਓ ਜਿੰਨਾ ਖਾਣਾ ਹੈਗਾ।
ਸਾਢੇ ਚਾਰ ਜਾਂ ਪੌਣੇ ਪੰਜ ਵਜੇ, ਸਾਢੇ ਚਾਰ ਵਜੇ ਗੁਰਦੁਆਰੇ ਪੁੱਤ ਵਗ ਜਾਂਦੇ ਹਾਂ।
ਹੂੰ।
ਪੰਜ ਪੌਣੇ ਦਸ ਮਿੰਟ ਰਹਿੰਦੇ ਪੰਜ ਵੱਜਣ ਤੋਂ, ਉੱਥੋਂ ਤੁਰ ਪੈਣਾ ਉੱਧਰ ਨੂੰ ਸੜਕ ਕਣੀ ਨੂੰ ਆਪਣੀ। ਉੱਧਰੋਂ ਤੁਰ ਕੇ ਪੰਦਰਾਂ ਮਿੰਟ ਤੇ ਵੀਹ ਤੇ ਪੰਜ ਵੱਜ ਸਾਢੇ ਪੰਜ ਨੂੰ ਹੀ ਲਾ ਲੈ ਤੂੰ, ਉੱਥੋਂ ਚਾਲੀ ਮਿੰਟ ਤੁਰ ਕੇ ਸ- ਪੌ- ਪੌਣੇ ਛੇ ਵਜੇ ਆਪਣੇ ਬਾਬਾ ਡਾਲੀ ਵਾਲਾ ਆ ਜਾਂਦਾ ਬਾਹਰ ਚ।
ਆਹੋ, ਐਂ ਜੇ ਕਰਦਾ ਨਾ ਮਸਤ ਨਾਲ।
ਮਸਤਾਂ ਵਾਲਾ।
ਅੱਛਾ, ਦੂਜਾ।
ਉਹਨੂੰ ਡਾਲੀ ਪਾ, ਦੁੱਧ ਪਾ ਕੇ ਫਿਰ ਧਾਰਾਂ ਕੱਢਣੀਆਂ ਨੇ।
ਇਦੋਂ ਬਾਅਦ ਤੂੰ ਦਸ ਵਜੇ ਵਿਹਲਾ ਹੁੰਦਾ ਹੈਗਾ, ਦਸ ਕੁ ਵਜੇ ਹੀ ਵਿਹਲਾ ਕਾਹਨੂੰ ਹੁੰਦਾ?
ਧਾਰਾਂ ਕੱਢ ਕੇ,
ਉਧਰੋਂ ਲਾਈਟ ਲੂਟ ਆਈ ਹੁੰਦੀ ਹੈ ਖੇਤ ਕਣੀ ਨੂੰ ਹੱਕ ਦੇਣਾ ਬੌਕਸਰੀ ਜੀ।
ਧਾਰਾਂ ਕੱਢ ਕੇ, ਮੇਰੀ ਗੱਲ ਸੁਣ, ਉਹਦੀ ਦਸ ਕੁ ਮਿੰਟਾਂ ਬਾਅਦ ਹੀ ਉਹਨਾਂ ਨੂੰ ਪਾਣੀ ਪਿਆ ਕੇ ਪਰਾਂ ਖੋਲ ਕੇ ਫਿਰ ਦੁਪਹਿਰੇ ਵਾਲੇ ਕੱਖ ਪਾਉਣੇ ਆਪਾਂ। ਫਿਰ ਉਸ ਤੋਂ ਬਾਅਦ ਮੇਰੀ ਗੱਲ ਹੁਣ ਖੇਤ ਵੀ ਜਾਂਦੇ ਆਂਗੇ, ਲੈਟਰਿੰਗ 'ਚ ਦਸ ਮਿੰਟ ਮੋਬਾਈਲ ਬਹਿ ਕੇ ਦੇਖ ਲਿਆ, ਫਿਰ ਕੀ ਭੈਣ ਦਾ ਯਾਰ ਟੱਪ ਡਿੱਪਿਆ, ਮੈਨੂੰ ਐਂ ਦੱਸ ਵੀ ਟੱਪ ਡਿੱਗਦਾ
ਬਹੁਤ ਵਧੀਆ ਕੀਮਤੀ ਥਾਂ ਮਿਲੇਗਾ
ਜਾਂ ਹੁਣ ਮੇਰੀ ਗੱਲ ਹੁਣ ਪਾਵਾਂਗੇ, ਹੁਣ ਪਾਵਾਂਗੇ।
ਮੋਬਾਈਲ, ਕੀਮਤੀ ਥਾਂ ਮਿਲੇ।
ਆਪ ਤਾਂ ਇਹਨੇ ਦੇਖਣਾ ਹੀ ਨਾ, ਇਹਨੂੰ ਆਉਂਦਾ ਕੁਛ।
ਨਾ।
ਟੀਵੀ ਦੇਖੂਗੀ ਬਿੰਦ ਝੱਟੋ, ਐਲ ਸੀ ਡੀ ਦੇਖੂਗੀ, ਦੇਖਦੀ ਦੇਖਦੀ ਸੌਂ ਜਾਂਦੀ ਆ, ਉਹਨੂੰ ਵੀ ਮੈਂ ਬੰਦ ਕਰ ਦੂੰ ਰੋਜ਼।
ਹਾਂ, ਬੰਦ ਕਰ ਦਵੇ। ਮੈਂ ਦੇਖੀ ਇੱਕ ਦੋ ਵਾਰੀ ਇਹੀ ਸੌ ਜਾਂਦੀ ਹੈਗੀ। ਮਗਰੋਂ ਪਤਾ ਕੀ ਕਹਿੰਦੇ ਸੀ ਕਿ ਇਹਦੀ ਨਹੀਂ ਨਹੀਂ ਊਂ ਲੱਗਦਾ ਤੈਨੂੰ, ਕਹਿੰਦੀ ਮੈਂ ਜਾਗਦੀ ਹੈਗੀ।
ਤੇ ਆਪ ਕਹੂ ਪੈ ਜਾ, ਬੰਦ ਕਰਕੇ ਪੈ ਜਾ, ਤੈਂ ਬੈਂਗਣ ਲੈਣੇ ਨੇ ਤਾਂ ਪੈ ਜਾ, ਪੈ ਜਾਂਗੇ ਜਦੋਂ ਜਿੱਥੋਂ ਪੈਣਾ ਤਾਂ।
ਗਗਨਦੀਪ, ਮੇਰੀ ਗੱਲ ਸੁਣ ਪੁੱਤ, ਪੈਂਦਾ ਨਹੀਂ ਫਿਰ ਤੜਕੇ ਨੂੰ ਨਾ। ਮੈਨੂੰ ਕਹੀ ਜਾਂਦੀ ਨੇ ਅਸੀਂ ਸਾਢੇ ਤਿੰਨ ਹੋ ਗਏ, ਖੜਾ ਹੋ ਜਾ। ਅਖੇ ਪੰਜ ਕੁ ਮਿੰਟ ਪੈ ਜਾਂਦੇ, ਪੰਜ ਕੁ ਪੰਜ ਕੁ ਮਿੰਟ ਪੈ ਜਾਂਦੇ ਅੱਗੇ।
ਜੇਠਾ ਲਾਲ ਦਾ ਕੰਮ ਕਰਦਾ ਹੈਗਾ ਜੇਠਾ ਲਾਲ।
ਐ ਬਾਹਲਾ ਉਹ ਕਰਦਾ ਪੁੱਤ।
ਨਹੀਂ, ਪਤਾ ਕੀ ਹੈਗਾ,
ਪੁੱਤ, ਮੈਨੂੰ ਸ਼ੂਗਰ ਕਰਕੇ ਨੀਂਦ ਮਸਾਂ ਆਉਂਦੀ ਹੈ।
ਲੈਟਰੀਨ ਵਾਲੀ ਗੱਲ ਤੇ ਤੇ ਦੇਖ ਮੇਰੀ ਹੁਣ ਮੈਂ ਵੀ ਹਾਮੀ ਭਰਦਾ ਮੰਮੀ, ਹੁਣ ਤੂੰ ਕੱਲ੍ਹ ਨੂੰ ਮੈਨੂੰ ਕਹੇਂਗੀ ਵੀ ਤੂੰ ਪੱਚੀ ਮਿੰਟ ਲਾਉਣਾ ਅੰਦਰ। ਮੈਨੂੰ ਐਂ ਦੱਸ, ਕੋਈ ਰੀਬਨ ਕਟਾਉਣ ਵਾਲੇ ਖੜੇ ਨਹੀਂ ਜਿਹਦਾ ਵੀ ਲੇਟ ਹੁੰਨੇ ਆ। ਆਰਾਮ ਨਾਲ ਬੈਠੋ ਆਪਦਾ ਬਈ
ਹੂੰ
ਨਹੀਂ ਗਗਨਦੀਪ, ਗਗਨਦੀਪ ਇਹ ਕਹਿੰਦਾ ਵੀ ਪੁੱਤ, ਇਹ ਕਹਿੰਦਾ ਵੀ ਮੈਨੂੰ, ਕਹਿੰਦਾ ਵੀ ਮੋਬਾਈਲ ਦੇਖਣ ਨੂੰ ਆਪ ਤਾਂ ਇਹ ਦੇਖਦੀ ਨਹੀਂ, ਮੈਨੂੰ ਦੇਖਣ ਨਹੀਂ ਦਿੰਦੀ।
ਕਰ ਕੁਰ, ਆਰਾਮ ਨਾਲ ਬਹਿ ਕੇ ਜਿਹੜੀ ਆਪਦਾ ਕੰਪਲੀਟ ਕਰਕੇ ਆਓ ਨਾ ਕੰਮ, ਮਗਰੋਂ ਬਿੰਦੇ ਬਿੰਦੇ ਜਾਣ ਨਾਲੋਂ।
ਪੁੱਤ, ਮੇਰੀ ਗੱਲ ਸੁਣ, ਮੇਰੀ ਜੇ ਸ਼ੂਗਰ ਕਰਕੇ ਕੇਰਾਂ ਨੀਂਦ ਟਲ ਜਾਂਦੀ ਹੈ, ਮੈਨੂੰ ਮੁੜ ਕੇ ਨੀਂਦ ਨਹੀਂ ਆਉਂਦੀ ਪੁੱਤ। ਫਿਰ ਫਿਰ ਮੈਂ ਇਹਨੂੰ ਝਾਕੀ ਜਾਂਦੀ ਹਾਂ, ਆਪ ਮੌਜ ਨਾਲ ਘਰਾੜਾ ਇੰਨੇ ਘਰਾੜੇ ਮਾਰਦਾ, ਮੂੰਹ ਟੱਡ ਟੱਡ ਘਰਾੜੇ, ਮੂੰਹ ਟੱਡ ਕੇ ਘਰਾੜੇ
ਫਿਰ ਤੂੰ ਫੋਨ ਚੱਕ ਕੇ ਤਾਂ ਦੇਖਣ ਲੱਗ ਜਾ ਕਰ।
ਕਾਹਨੂੰ ਪੁੱਤ, ਮੇਰੀ ਗੱਲ
ਮਾਰਦਾ ਪੁੱਤ, ਡਰ ਲੱਗਦਾ।
ਫਿਰ ਤੂੰ ਉੱਠ ਕੇ ਉਰੇ ਆ ਜਾ ਕਰ ਮੇਰੇ ਲਵੇ।
ਹੁਣ ਅੱਧਾ ਘੰਟਾ, ਅੱਧਾ ਘੰਟਾ ਦੇਖੂੰ ਸਿਰਫ ਪੁੱਤ ਮੈਂ ਨਿਗਾ।
ਨਹੀਂ ਪੁੱਤ, ਦਸ ਵਜੇ ਤੋਂ ਪਹਿਲਾਂ ਕਦੇ ਨਹੀਂ ਪੈਂਦਾ ਪੁੱਤ।
ਇਹਦਾ ਪੁੱਤ ਮਾਰੀ ਜਾਂਦੇ ਆ ਭਗਾਈ ਕੁੱਤਿਆਂ ਨੂੰ।
ਰਾਤ ਸਾਢੇ ਦਸ ਹੋ ਗਏ ਤੇ ਪੁੱਤ, ਰਾਤ ਪੂਰੇ ਸਾਢੇ ਦਸ ਹੋ ਗਏ ਤੇ ਨਹੀਂ ਹਟਦਾ ਇਹ ਦੇਖਣੋਂ। ਉਹ ਨਹੀਂ ਦੇਖਦਾ, ਅਹ ਜਦ ਤਾਂ ਕੋਈ ਅਹ, ਦੂਜੇ ਲੋਟ ਆ ਜਾਂਦੀ ਹੈ, ਅੱਧੇ ਕੱਪੜਿਆਂ ਦੀ ਕੁੜੀ ਜਾਂ ਕੋਈ ਕਿਵੇਂ ਕੋਈ ਕਿਵੇਂ, ਬੰਦਾ ਦੇਖਦਾ ਨਹੀਂ ਕੋਈ।
ਬੰਦਾ ਆਉਂਦਾ ਨਹੀਂ।
ਨਾ, ਬੁੜੀਆਂ ਬੁੜੀਆਂ ਦੇਖਦੇ ਨੇ।
ਹਾਂ ਓਏ।
ਇਹ ਤੇਰੀ ਭੈਣ ਦਾ ਮੁਕਲਾਵਾ ਦੇਖਦਾ ਮੇਰੀ ਗੱਲ, ਤੂੰ ਇਹ ਚ ਦੇਖ ਲੈ ਪੁੱਤ ਕੀ ਕਹਿੰਦੇ, ਤੂੰ ਹੀ ਮਾਰੀ ਜਾਂਦੇ ਭਕਾਈ ਭੈਣ ਚੋਦ ਜਿਹੜੀ ਹੁਣ ਸਾਹਮਣੇ।
ਮੈਂ ਪਕਾਈ ਕਿਉਂ ਮਾਰਦੀ ਆ?
ਇਹ ਤਾਂ ਉਹ ਗੱਲ ਕਰਤੀ ਇਹਨੇ ਕਿਰਾਂ ਜਸਵਿੰਦਰ ਭੱਲਾ ਸੁਣਾਉਂਦਾ ਹੁੰਦਾ ਹੈਗਾ, ਸਕਿੱਟਾਂ ਹੀ ਨਹੀਂ ਸੁਣਾਉਂਦਾ ਹੁੰਦਾ।
ਮੈਨੂੰ ਖਿੱਚ ਚੜਦੀ ਆ ਪੁੱਤ।
ਉਹ ਕਹਿੰਦਾ ਕਿਸੇ ਦੀ ਖੋਈ ਗਈ ਮੁਰਗੀ, ਪੰਡਤਨੀ ਨੇ ਕਦੇ ਪੰਡਤਨੀ ਪੰਡਤਾਂ ਦੇ ਉਹ ਘਰੇ ਆ ਗਈ ਮੁਰਗੀ। ਕਹਿੰਦਾ ਉਹ ਸੱਚੀ ਝੂਠੀ ਹੋਣ ਦੀ ਮਾਰੀ ਕਹਿੰਦਾ ਕਹਿਣ ਲੱਗ ਗਈ ਕੋਠੇ ਤੇ ਚੜ੍ਹ ਕੇ, ਕਿਸੇ ਦੀ ਗਵਾਚੀ ਹੋਵੇ ਮੁਰਗੀ ਹੌਲੀ ਕਹਿ ਦਿਆ ਕਰੇ
ਹੂੰ।
ਭਈ। ਫੇਰ ਦੋ ਤਿੰਨ ਵਾਰ ਫੇਰ ਇਹਨੇ ਕਿਹਾ ਵੀ ਕਿਸੇ ਦੀ ਗਵਾਚੀ ਹੋਵੇ ਮੁਰਗੀ ਮੂੰਹ 'ਚ ਕਹਿ ਦਿਆ ਕਰੇ, ਮੁਰਗੀ ਦਾ ਨਾਮ ਨਾ ਲਿਆ ਕਰੋ। ਉਹ ਜਿਵੇਂ ਇਹ ਗੱਲ ਕਰਦੀ ਆ ਹੁਣ, ਉਹ ਉਹਨਾਂ ਨੇ ਬਣਾ ਲਈ, ਹੱਥ ਨੇ ਬਣਾ ਲਈ, ਧਰ ਲਈ ਭਾਈ ਮੁਰਗੀ, ਤਾਂ ਮੁਰਗੀ ਬਣਾ ਲਈ।
ਤੇ ਪੰਡਤ ਕਹਿੰਦਾ ਵੀ ਕੋਵਰ ਪਾ ਪਾਏ ਵਾ ਜਿਹੜਾ ਵੀ ਆਪਣੇ ਘਰੇ ਮੀਟ ਸ਼ਰਾਬ ਹੈ। ਚਲੋ ਉਹ ਦੂਜੇ ਜਦੋਂ ਖਾਣ ਲੱਗੇ, ਪੰਡਤ ਕਹਿੰਦਾ ਚੱਲ ਤਰੀ ਤਰੀ ਤਾਂ ਮੈਨੂੰ ਵੀ ਪਾ ਦੋ, ਵੀ ਉਹ ਗੱਲ ਇਹ ਕਰਦੀ ਹੈਗੀ ਹੁਣ।
ਕੱਲੀ ਤਰੀ ਨਾ ਪਾ ਦੋ, ਉਹ ਟੁਕੜਾ ਲੱਗ ਜਾਂਦਾ ਇੱਕ ਡਿੱਗਣ, ਉਹ ਰੋਕ ਲੈ ਰੋਕ ਰੋਕ ਲੈਂਦੀ ਹੈ।
ਹਾਂ, ਜਿਹੜਾ ਆਪੇ ਸੱਚਾ ਮੈਂ ਕਹਿੰਦਾ ਸੱਚ ਉਹਨੂੰ ਤਾਂ ਹਾਂ ਉਹਨੂੰ ਤਾਂ ਆ ਜਾਣ ਦੋ।
ਉਹ ਕਹਿੰਦਾ ਜਿਹੜਾ ਆਪੇ ਡਿੱਗਦਾ ਉਹਨੂੰ ਤਾਂ ਹੁਣ ਦੇ। ਹਾਂ।
ਪਹਿਲਾਂ ਕਹਿੰਦਾ ਵੀ ਚੱਲ ਕੱਲੀ ਤਰੀ ਤਰੀ ਪਾ ਦੋ ਮੈਨੂੰ ਵੀ, ਮੈਨੂੰ ਮੀਟ ਨਾ ਪਾਇਓ। ਫਿਰ ਕਹਿੰਦਾ ਚੱਲ ਆਪੇ ਜਿਹੜਾ ਆਪੇ ਆਉਂਦਾ ਉਹਦਾ ਆ ਜਾਣ। ਉਹ ਗੱਲ ਇਹ ਕਰਦੀ ਹੈ ਪੁੱਤ ਹੁਣ।
ਨਹੀਂ ਮਮਾ, ਫੋਨ ਤਾਂ ਜ਼ਰੂਰੀ ਹੈ, ਦੇਖ ਲਿਆ ਕਰਨ ਦੀ ਯਾਰ। ਦੇਖ, ਜੇ ਰਾਤ ਨੂੰ ਤੈਨੂੰ ਨੀਂਦ ਨਹੀਂ ਆਉਂਦੀ, ਤੂੰ ਮੇਰੇ ਲਵੇ ਆ ਜਾ ਕਰ ਇੱਥੇ, ਮੇਰਾ ਮੋਬਾਈਲ ਦੇਖੀ ਜਾਇਆ ਕਰ ਪਈ।
ਪੁੱਤ ਬਾਲਾ ਜਿਹਾ ਮੇਰਾ ਚਿੱਤ ਟੈਨਸ਼ਨ ਹੋ ਜਾਂਦੀ ਆ ਪੁੱਤ ਮੈਨੂੰ।
ਮੋਬਾਈਲ ਤਾਂ ਇਹਨੇ ਦੇਖਣੇ ਨਹੀਂ ਪੁੱਤ, ਨਾਟਕ ਦੇਖਣੇ ਤਾਂ ਮਾੜਾ ਮੋਟਾ ਟੈਲੀਵਿਜ਼ਨ।
ਮੋਬਾਈਲ ਮੈਨੂੰ ਚੰਗਾ ਹੀ ਨੀ ਲੱਗਦਾ ਪੁੱਤ। ਨਾਟਕ ਵੀ ਹੁਣ ਜੇ ਹੁਣ ਪੁੱਤ ਨਾਟਕ ਉਹ ਲੰਘ ਗਿਆ ਜਿਹੜਾ ਅੱਠ ਵਜੇ ਚੱਲਦਾ ਸਾਢੇ ਅੱਠ ਤੱਕ, ਜੇ ਉਹ ਲੰਘ ਗਿਆ ਪੁੱਤ ਮੈਂ ਲਾਉਂਦੀ ਨਹੀਂ। ਮੈਨੂੰ ਕੀ ਸਦਾ ਲੱਗਿਆ, ਹੁਣ ਲੰਘ ਗਿਆ ਉਹ, ਹੁਣ ਮੈਂ ਲਾਉਂਦੀ ਨਹੀਂ ਹੈਗੀ, ਜਾ ਕੇ ਪੈ ਜੂੰਗੀ।
ਉਹਦਾ ਤੀਵੀਆਂ ਜਿਹੜੀਆਂ ਲੜ- ਲੜਦੀਆਂ ਨੇ ਨਾ, ਉਹ ਚ ਹੱਥ ਨੇ ਭੈਣ ਦੀਆਂ ਇਕੱਠੀਆਂ ਰੋਟੀ ਖਾਂਦੀਆਂ ਨੇ ਬਹਿ ਕੇ।
ਨਹੀਂ ਲੜਦੀਆਂ ਨਹੀਂ ਦੇਖਦੀ ਪੁੱਤ ਮੈਂ।
ਉਹ ਲੋਕਾਂ ਦਾ ਦਿਮਾਗ ਕਿਵੇਂ ਆ ਐ ਜਿਹੜੀ ਆ ਰੀਲਾਂ ਨੇ ਹੁਣ ਡੈਡੀ ਕਿੰਨਾ ਕੁਛ ਕਰ- ਕਰੀ ਜਾਂਦੇ ਨੇ ਲੋਕ। ਇਹ ਟਾਈਮ ਪਾਸ ਹੁੰਦਾ ਜਿਹੜੀ ਤੜਕੇ ਲੈ
ਉਹ ਦਸ ਕੁ ਮਿੰਟ ਹੀ ਦੇਖਦੀ ਆ ਪੁੱਤ ਮੈਂ,
ਹੋਰ
ਵੱਧ ਨਹੀਂ ਦੇਖਦੀ ਦਸ ਮਿੰਟਾਂ ਤੋਂ।
ਲੈਟਰੀਨ 'ਚ ਬਹਿ ਕੇ ਟਾਈਮ ਪਾਸ ਹੋ ਜਾਂਦਾ ਵਾ ਤੜਕੇ ਕੇਰਾਂ ਨਾ, ਮਤਲਬ ਸ- ਕੇਰਾਂ ਮਨ ਚੱਲ ਜੇ ਪੈਂਦਾ ਹੈਗਾ, ਸਟਾਰਟ ਜੇ ਹੋ ਜਾਂਦਾ।
ਜੇ ਕਈ ਵਾਰ ਬੰਦਾ, ਮੈਂ ਤੈਨੂੰ ਦੱਸਦਾ, ਕਈ ਵਾਰ ਮੈਂ ਹੀ ਜਾ ਕੇ ਬੈਠਿਆ, ਤੇਰਾ ਐਂ ਲੱਗੂ ਵੀ ਹੁਣ ਵੀ ਚੱਕ ਕੇ ਲਿਆ ਭੱਜ ਕੇ ਜਾ ਕੇ।
ਇੱਕ ਦਿਨ ਮੈਂ ਹੋਰ ਹੀ ਗੱਲ ਦੱਸਦਾ, ਮੈਨੂੰ ਮੰਨੇ ਨੇ ਕਹੀ ਸੀ, ਕਹਿੰਦਾ ਬਾਈ ਆਉਂਦੀ ਵੀ ਨਹੀਂ ਹੈਗੀ ਰੀਲਾਂ ਦੇਖੇ ਬਿਨਾਂ।
ਹਾਂ, ਆਉਂਦੀ ਤਾਂ ਚੱਲ ਉਹ ਆਉਣੀ ਦਾ ਓਏ ਆਉ।
ਆਉਂਦੀ ਨਹੀਂ ਡੈਡੀ, ਉਹ ਗੱਲ ਨਹੀਂ ਬਣਦੀ ਡੈਡੀ ਜਿਹੜੀ ਬਣ ਨਾ ਮਨ।
ਹਾਂ,
ਐਂ ਕਰ, ਤਜਰਬਾ ਕਰ ਲੈ, ਤੜਕੇ ਮੋਬਾਈਲ ਮੰਜੇ ਧਰਦੀ, ਤੇਰਾ ਧਿਆਨ ਇੱਧਰ ਫੋਨ ਕਣੀ ਹੋਊ ਵੀ ਕਦੋਂ ਚੱਕ ਲਿਆਵਾਂ, ਕਦੋਂ ਚੱਕ ਲਿਆਵਾਂ, ਮਗਰ ਤਾਂ ਧਿਆਨ ਹੀ ਨਹੀਂ ਹੋਣਾ ਜਿੱਦਾਂ ਸਮਾਨ ਨੇ ਆਉਣਾ ਹੈ।
ਹੂੰ, ਉਹ ਐ ਹੋ ਜਾਂਦਾ ਵੀ ਚੱਲ ਜੇ ਦੋ ਮਿੰਟ ਕੋਲੇ ਹੁੰਦਾ ਬੰਦਾ ਦੇਖ ਲੈਂਦਾ ਉਹ, ਹਾਂ ਸਕੂਨ ਜਿਹਾ ਮਿਲ ਜਾਂਦਾ
ਰਿਲੈਕਸ ਹੋ ਕੇ ਕਰ ਲੈਂਦਾ ਕੰਮ ਬੰਦਾ ਜਿਹੜਾ ਅੰਦਰ ਗਿਆ ਹੈਗਾ। ਹਾਂ, ਉਹ ਚੀਜ਼ ਤਾਂ ਮੈਂ ਕਹਿਣਾ।
ਹੂੰ।
ਮੈਨੂੰ ਤਾਂ ਇੱਕੋ ਹੀ ਗੱਲ ਦਾ ਸਕੂਨ ਮਿਲਦਾ ਹੈ।
ਵੀ ਉਹ ਤੋਂ ਬਾਅਦ ਐਂ ਦੇਖ ਲੈ, ਉਹ ਤੋਂ ਬਾਅਦ ਆਪਾਂ ਨੂੰ ਸਾਰਾ ਦਿਨ ਲੰਘ ਗਿਆ। ਕੀ ਜੇ ਜਾ ਆਪਾਂ ਜਦੋਂ ਚਾਹ ਚੂ ਪੀਂਦੇ ਹਾਂ ਦੁਪਹਿਰੇ, ਦਸ ਮਿੰਟ ਰੋਟੀ ਖਾਂਦੇ ਹਾਂ, ਦਸ ਮਿੰਟ ਉਦੋਂ ਦੇਖ ਲੈਂਦੇ ਹਾਂ ਵੀ ਇਹ ਪਾ ਆਉਂਦੀ ਆ ਜਦੋਂ, ਫਿਰ ਤਾਂ ਇਹ ਕਹਿੰਦੀ ਆ ਰੋਟੀ ਪਾਈ ਵੀ ਆ, ਚੱਕ ਲਓ ਤਾਂ
ਅੱਜ ਉੱਥੇ
ਜਦੋਂ ਚਾਹ ਪੱਕ ਜਾਂਦੀ ਨਾ, ਛੇਤੀ ਚੱਕ ਲੈ, ਛੇਤੀ ਚੱਕ ਲੈ।
ਚੱਕ ਲਓ ਰੋਟੀ। ਹਾਂ
ਮੇਰੀ ਗੱਲ ਸੁਣ ਗਗਨਦੀਪ,
ਜਿੰਨਾ ਚਿਰ ਮੈਂ ਚਾਹ ਨਹੀਂ ਨੜੀ ਚੱਕਦਾ, ਇਹ ਮੇਰੇ ਚਾਹ ਨਾ ਇੱਕ ਟੀਪ ਨਹੀਂ ਲਾਉਂਦੀ, ਗੱਲ ਸਰਦੀ ਨਹੀਂ।
ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ। ਅੱਜ ਇਹ ਉੱਥੇ ਸਾਰਾ ਦਿਨ ਦੇਖੀ ਗਏ, ਅਸੀਂ ਗਏ ਤੇ ਜਿੱਥੇ
ਉਹ ਯਾਰ ਅੱਜ ਤਾਂ ਉੱਥੇ ਚੱਲ ਬੈਠ ਕੰਮ ਵਿਹਲ
ਸਾਰਾ ਦਿਨ।
ਆਹੋ, ਡਾਕਟਰ ਲਵੇ ਸਾਰਾ ਦਿਨ ਦੇਖੀ ਉੱਥੇ ਬੈਠਾ।
ਵਿਹਲਾ ਬੈਠਾ ਯਾਰ ਜਿੱਥੇ ਬੰਦਾ ਦਾ ਨਹੀਂ।
ਹਾਂ ਪੁੱਤ, ਮੈਂ ਉੱਥੇ ਕੱਲੀ ਡੰਗਰਾਂ ਵਾਂਗੂ ਝਾਕੀ ਜਾਂਦੀ ਹਾਂ ਬੇਟੀ ਮੈਨੂੰ।
ਤੂੰ ਝਾਕੀਆਂ ਐਲਸੀਡੀ ਲਾਈ ਹੋਈ ਸੀ ਪੁੱਤ ਉਹਨਾਂ ਦੀ,
ਐ ਸਾਡੇ ਪੁੱਤ ਬਾਬੇ ਚੱਲਦੇ ਤੇ ਉਹ ਚ ਕਿਹੜਾ ਕੋਈ ਨਾ।
ਉਹ ਤਾਂ ਬਾਬੇ ਚੱਲਦੇ ਤੇ ਉਹ ਕਿਹੜਾ ਇਹਨੇ ਦੇਖਣੇ ਤੇ।
ਪਰ ਇਹ ਤੀਵੀਆਂ ਉੱਥੇ ਵੀ ਤੀਵੀਆਂ ਦੇਖੀ ਜਾਂਦਾ ਪੁੱਤ, ਮੈਨੂੰ ਬੁਰਾ ਲੱਗਦਾ ਹੈ।
ਚੱਲ ਡੈਡੀ ਮੇਰੀ ਹੁਣ ਜਾਏ ਨਾ ਕਰਿਆ ਕਰ ਯਾਰ ਬਾਈ, ਤੂੰ ਰੀਲਾਂ ਦੇਖ ਲਿਆ ਕਰ, ਮੈਂ ਤੀਵੀਆਂ ਦੇਖ।
ਉੱਥੇ ਤੀਵੀਂ ਉਹਦੀ ਆ ਜਾਂਦੇ ਇਹਦੇ ਫੋਨ ਤੇ
ਮੇਰੀ ਗੱਲ ਸੁਣੀ
ਚੱਲ ਐਂ ਕਰ,
ਮੂਹਰੇ।
ਫੇਸ,
ਰੋਟੀ ਖਾਣ ਦਾ ਟਾਈਮ ਆ ਯਾਰ ਹੁਣ, ਰੋਟੀ ਰਾਟੀ ਖਾਵਾਂਗੇ ਖੰਡ।
ਮੇਰੀ ਗੱਲ ਸੁਣਾ, ਫੇਸਬੁੱਕ ਦੇਖਦਾ ਮੈਂ ਚ ਦਿਖਾ ਕਿੱਥੇ ਨੇ ਤੀਵੀਆਂ ਜਿਹੜੇ ਆਪੇ ਆਉਂਦੀਆਂ ਨੇ ਮੂਹਰੇ।
ਉਹਨਾਂ ਨੂੰ ਕਿੱਧਰ ਕਰਦਾ ਮੈਂ ਹੁਣ?
ਕਲੈਕ ਮਾਰਦਾ ਉਹਨਾਂ ਨੂੰ, ਕਲੈਕ ਮਾਰਦਾ ਉਹਨਾਂ ਨੂੰ।
ਆਹ ਦੇਖ ਲੈ, ਆਹ ਦੇਖ ਲੈ, ਆਹ ਚੱਲਦਾ
ਆਪੇ ਆਉਂਦੀਆਂ ਨੇ।
ਆਪੇ ਅੱਖ ਆਪੀ ਵੱਜਦੀ ਹੈ ਪੁੱਤ।
ਹੁਣ। ਵਿਆਹ ਕਿਉਂ ਆ ਗਈ ਦੇਖੀ।
ਆ ਆਪੇ ਆ ਗਈ।
ਹਾਂ, ਇਹ ਹੁਣ ਮੈਂ ਲੈਂਦੀ ਐ ਦੱਸ।
ਨਾ, ਇਹ ਤਾਂ ਆਪੇ ਆਉਂਦੀਆਂ ਨੇ ਮੰਮੀ, ਆ ਡਿੱਕਾ ਆਪੇ ਆਉਂਦਾ ਇਹ ਤਾਂ।
ਆ ਆ ਹੁਣ ਆ ਗਈ। ਇਹ- ਇਹ- ਇਹਨੂੰ ਇਹ ਇਹਨੂੰ ਕਿੱਧਰ ਕੱਢਾਂ ਐ ਦੱਸ ਮੈਂ ਵਿੱਚੋਂ?
ਦੇਖੋ ਕਿਹੜੀ ਹੈ।
ਗਾਹਾਂ ਲੰਘ ਜਾਂਦੀਆਂ ਨੇ ਇਹ।
ਚਲਾਉਣ ਜਾਣਦੀ ਆ ਓਏ, ਚਲਾਉਣ ਮੰਗੇ ਰਹਿੰਦੀ ਹੈਗੀ।
ਹੂੰ
ਆ ਆ ਇਹ ਜਿਹੀਆਂ ਦੇਖਦਾ ਪੁੱਤ, ਇਹ ਜਿਹੀਆਂ ਦੇਖਦਾ।
ਹੂੰ
ਉਹ ਆਉਂਦੀਆਂ ਨੇ ਆਪੀ ਮੰਮੀ ਯਾਰ ਮੂਹਰੇ, ਹੁਣ ਤੂੰ ਲਿਆਂਦੀ ਐ ਦੱਸ ਮੈਨੂੰ।
ਆ ਆ ਗਈ ਇਹਦੀ ਇੱਕ ਗੌਰ ਫਰੈਂਡ ਦਿਖਾਉ ਮੈਂ ਤੈਨੂੰ ਕਿਹੜੀ ਹੈ।
ਹੂੰ।
ਆ ਤੀ ਓਏ, ਆ ਤੀ।
ਦੇਖਾਂ ਉਹੀ ਦਿਖਾਈ ਜਾਂਦੇ ਆ ਪੁੱਤ, ਦੇਖਾਂ ਕੀ ਕਰਿਆ ਜਾਂਦੇ ਆ।
ਓਏ ਨਹੀਂ, ਆ ਤਾਂ ਆਪੀ ਆ ਜਾਂਦੀਆਂ ਨੇ ਡੈਡੀ, ਇਹ ਤਾਂ ਮੇਰੇ ਲਈ ਵੀ ਆਉਂਦੀਆਂ ਨੇ ਮੰਮੀ, ਐਡੀ ਗੱਲ ਨਹੀਂ ਹੈਗੀ।
ਵੀਰੇ ਚੱਲਦੀਆਂ ਨੇ ਇਹਦੇ ਵਿੱਚ। ਉਹ ਇਹ ਤਾਂ ਸਾਰੀ ਦੁਨੀਆ ਦੇ ਬੁੱਢਿਆਂ ਠੇਰਿਆਂ ਕੋਲ ਸਭ
ਚੱਲ ਤੂੰ ਰੋਟੀ ਬਾਹਰ ਰੋਟੀ ਖਾਵਾਂਗੇ ਨਾ, ਫੇਰ
ਰੋਟੀ
ਸਭ ਕੋਲ ਹੀ
ਦੇਖਦੇ ਹਾਂ, ਆ ਜਾ।
ਪਈ ਹੈ ਤੇਰੇ ਕੋਲ।
ਸਭ ਕੋਲ ਹੀ ਆਉਂਦੀਆਂ ਨੇ।
ਆ ਤੇ ਆ ਨਹੀਂ, ਇਹਨੂੰ ਨਹੀਂ ਕਹਿੰਦੇ ਆਹ ਮਾਤਾ ਗੁਜਰ ਕੌਰ ਹੈ ਇਹਦੀ, ਇਹਨੂੰ ਨਹੀਂ ਮੈਂ ਕਹਿੰਦੀ ਇਹਦੇ ਆ ਫੋਟੋ ਵੀ ਹੈ
ਚੱਲ ਡੈਡੀ ਯਾਰ, ਸੌਨੇ ਯਾਰ, ਚੰਗਾ ਯਾਰ।
ਉਹ ਵੀਰੇ ਸਾਰਾ ਕੁਛ ਹੀ ਫੇਸਬੁੱਕ ਤੇ ਪੁੱਤ ਚੱਲਦਾ।
ਸਾਹਿਬਜ਼ਾਦੇ ਦੀ।
ਹੋ ਹੋਰ ਤਾਂ ਪੁੱਤ ਮੈਂ ਕੋਈ ਇਹਦੇ ਵਿੱਚ ਦੇਖ ਲਈ ਤੂੰ ਚਲਾਈ ਫੋਨ ਧਰਦਾ ਨਹੀਂ ਹੈਗਾ ਬੰਦਾ ਜਿਹਨੇ ਕੋਈ ਮੇਰੀ ਗੱਲ ਹੁਣ ਹੋਰ ਕੁਛ ਦੇਖਣਾ।
ਇਹ ਇਕੱਠਾ ਹੀ ਆਉਂਦਾ ਸਾਰਾ ਕੁਛ ਹੀ। ਨਾ ਨਾ, ਪਤਾ ਹੈ ਮੈਨੂੰ, ਪਤਾ ਪਤਾ ਹੋਰ।
ਹੂੰ
ਚੱਲ ਕੋਈ ਨਹੀਂ, ਛੱਡੋ।
ਕਹੂਗੀ ਤੂੰ ਤੀਵੀਆਂ ਦੇਖਦਾ, ਭੈਣ ਚੋਦ ਦੀ, ਮੈਨੂੰ ਕਹੂ ਤੂੰ ਤੀਵੀਆਂ ਦੇਖਦਾ ਲੈ।
ਇਹ ਪੁੱਤ ਤੜਕੇ ਤੁਰਨ ਜਾਂਦੇ ਜਦੋਂ ਅਸੀਂ, ਉਹ ਤਾਂ ਗੁਰਦੁਆਰੇ ਜਾ ਕੇ ਆਪਾਂ ਮੱਥਾ ਟੇਕ ਕੇ ਮੁੜਦੇ ਆਂ ਪੁੱਤ। ਇਹਨੂੰ ਐਂ ਤਾਂ ਨਹੀਂ ਹੈਗਾ ਵੀ ਹੁਣ ਆਪਾਂ ਰੱਬ ਦਾ ਨਾਮ ਲੈ ਕੇ ਆਏ ਆ।
ਰਾਤ ਨੂੰ ਰਾਤ ਨੂੰ ਪਾਪ ਲਾ ਲੈਣ ਤੜਕੇ ਮੱਥਾ ਟੇਕ ਕੇ।
ਤੜਕੇ ਪੁੱਤ ਗੁ- ਤੁਰਿਆ ਜਾਊਗਾ, ਤੁਰਿਆ ਜਾਊਗਾ ਸੂ ਸੜਕ ਤੇ, ਦੇਖੀ ਤੀਵੀਆਂ ਦੇਖੀ ਜਾਊਗਾ, ਤੀਵੀਆਂ ਨੂੰ ਉਹ ਕਰੀ ਜਾਊਗਾ ਪੁੱਤ, ਕਲੈਕਟ ਕਰੀ ਜਾਊਗਾ।
ਕਲਿੱਕ ਡੈਡੀ, ਕਲਿੱਕ ਕਰੀ,
ਅੱਗੇ ਇਹ ਆਪਾਂ ਨੂੰ ਭੇਜਦੀਆਂ ਨੇ ਅੱਗੇ।
ਹੂੰ।
ਨਾ ਅੱਗੇ ਆਪਾਂ ਨੂੰ ਭੇਜਦੀਆਂ ਨੇ ਇਹ ਅੱਗੇ ਮੈਨੂੰ।
ਉਹ ਲਾਈਕ ਕਮੈਂਟ ਨੂੰ ਕਹੀ ਜਾਂਦੀ ਆ।
ਹਾਂ, ਉਹ ਜਿਹੜਾ ਇਹ ਕਹਿੰਦਾ ਮੈਨੂੰ ਪਤਾ ਨਹੀਂ।
ਕਲਿੱਕ ਕਲਿੱਕ ਕਰੀ।
ਚੱਲ ਮੇਰੀ ਗੱਲ ਸੁਣ, ਕੱਲ ਨੂੰ ਆਪਾਂ ਮੇਰੀ ਗੱਲ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਆਹ ਹੁਣ ਸ਼ਹੀਦੀ ਦਿਨ ਚੱਲਦੇ ਨੇ ਪੁੱਤ, ਸਤਾਈ ਆਪਣਾ ਤੇਈ ਦਸੰਬਰ ਤੋਂ ਲੈ ਕੇ ਸਤਾਈ ਦਸੰਬਰ ਤੱਕ। ਕੱਲ ਨੂੰ ਆਪਾਂ ਧਾਰਮਿਕ ਵਿਸ਼ੇ ਤੇ ਵੀਡੀਓ ਬਣਾ ਕੇ ਪਾਵਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੇ ਸ਼ਹੀਦੀ ਦਿਨਾਂ ਕਰਕੇ, ਤੇ ਇੱਕ ਜਿਹੜੇ ਸਰਹੰਦ ਜਾਂਦੇ ਨੇ ਟਰੈਕਟਰਾਂ ਤੇ ਆਪਣੇ ਡੈਕ ਡੁੱਕ ਵੱਡੇ ਲਾ ਕੇ, ਉਹਨਾਂ ਬਾਰੇ ਸਵੇਰੇ ਪਾਵਾਂਗੇ ਆਪਾਂ।
ਹੂੰ ਆਪਣੇ ਬਹਿ ਕੇ ਵੀਡੀਓ ਬਣਾਉਂਗੇ।
ਹਾਂ
ਤੇ ਉਹ ਵੀ ਕਹਿੰਦਾ ਸੀਗਾ ਇੱਕ ਨਾ ਆਪਾਂ ਨੇ ਹੋਰ ਕੰਮ ਵੀ ਕਰਨਾ ਹੈਗਾ।
ਹੂੰ
ਚੱਲ ਆ ਫਿਰ ਦੇਖਿਆ ਵੀ ਹਾਂ, ਇਹ ਸਵੇਰੇ ਬੋਲਦੀ, ਚੱਲ ਤੂੰ ਵੀਡੀਓ ਠੀਕ ਹੈ, ਉਹ ਆਪਾਂ ਕੰਮ ਬਾਅਦ ਚ ਦੱਸਾਂਗੇ ਤੈਨੂੰ ਆਪਾਂ।
ਹਾਂ ਹੋਰ ਹੋਰ।